ਕਿਹੜਾ ਪਿੰਡ ਹੈਗਾ ਇਹ?
ਪਿੰਡ ਸਰ ਕਿਲਚੇ ਲੱਗਦਾ ਹੈ, ਟਾਹਣੀ ਲਾਲ ਸਿੰਘ ਵਾਲੀ।
ਇਹ ਕਿੰਨੇ ਪਿੰਡਾਂ 'ਚ ਪਾਣੀ ਆਇਆ ਹੈ?
ਇਹ ਸਰ ਇੱਥੇ ਤਕਰੀਬਨ 25-30 ਪਿੰਡਾਂ ਵਿੱਚ ਪਾਣੀ ਆ ਚੁੱਕਾ ਹੈ ਸਰ।
ਤੇ ਹੁਣ ਆਰਮੀ ਰੈਸਕਿਊ ਕਰ ਰਹੀ ਹੈਗੀ ਹੈ?
ਹਾਂਜੀ ਸਰ, ਆਰਮੀ ਲੱਗੀ ਹੋਈ ਹੈ ਰੈਸਕਿਊ ਕਰਨ, ਜਿਹੜੇ ਫਸੇ ਹੋਏ ਆ ਸਰ ਉਹਨਾਂ ਨੂੰ ਕੱਢਣ ਲੱਗੀ ਹੋਈ ਹੈ ਸਰ।
ਕਿੰਨੇ ਕੁ ਪਿੰਡ ਹੈਗੇ ਆ ਜਿਹੜੇ ਪ੍ਰਭਾਵਿਤ ਹੋਏ ਆ ਸਤਲੁਜ ਦੇ ਨਾਲ?
ਸਰ ਵੈਸੇ ਤਾਂ ਦੇਖਿਆ ਜਾਵੇ ਤਾਂ ਸਾਰਾ ਫਿਰੋਜ਼ਪੁਰ 7-8 ਜ਼ਿਲ੍ਹੇ ਹੀ ਆ ਚੁੱਕੇ ਆ, ਪਰ ਸਾਡੇ ਜਿਹੜੇ ਨੇੜੇ ਨੇੜੇ ਆ ਫਿਰ ਵੀ 10-15 ਪਿੰਡ ਹੈਗੇ ਆ ਸਰ ਇੱਦਾਂ।
ਕਿਹੜੇ ਕਿਹੜੇ ਆ?
ਸਰ ਕਿਲਚੇ, ਨਿਹਾਲੇ ਵਾਲਾ, ਕਾਲੂਵਾੜਾ, ਟੈਂਡੀ ਵਾਲਾ ਤੇ ਗਣੇਸ਼ਾ ਸਿੰਘ ਵਾਲੇ ਝੁੱਗੇ, ਇਹਦਾ ਲਾਲ ਸਿੰਘ ਵਾਲੇ ਝੁੱਗੇ, ਰਾਜੂ ਕੇ ਗੱਟੀ, ਇੱਦਾਂ ਦੇ ਬਹੁਤ ਸਾਰੇ ਪਿੰਡ ਹੈਗੇ ਆ ਜੀ। ਹਾਂਜੀ
ਤਾਂ ਕਿੰਨੀ ਕੁ ਮੁਸ਼ਕਲ ਹੋ ਜਾਂਦੀ ਹੈ ਜਦੋਂ ਪਾਣੀ ਆ ਜਾਂਦਾ ਹੈਗਾ?
ਸਰ, ਬਹੁਤ ਮੁਸ਼ਕਲ ਹੋ ਜਾਂਦੀ ਹੈ ਸਰ। ਤੁਸੀਂ ਆਪ ਦੇਖ ਲਓ, ਆਉਣਾ ਜਾਣਾ ਇੱਥੇ ਬੰਦ ਹੋ ਜਾਂਦਾ ਸਾਡਾ, ਤੇ ਨਾ ਹੀ ਸਾਡੇ ਤੱਕ ਕੋਈ ਮਦਦ ਪਹੁੰਚ ਪਾਉਂਦੀ ਹੈ। ਉੱਥੇ ਕੋਈ ਵੀ ਨਹੀਂ ਆਉਂਦਾ, ਜਿਹੜੇ ਆਉਂਦੇ ਆ ਇੱਥੋਂ ਪਿੱਛੋਂ ਹੀ ਮੁੜ ਜਾਂਦੇ ਆ, ਇੱਥੋਂ ਬੰਨ ਤੋਂ ਹੀ ਆ ਕੇ।
ਤਾਂ
ਅੱਗੇ ਪਾਣੀ ਹੋਣ ਕਰਕੇ ਜਾ ਨਹੀਂ ਪਾਉਂਦੇ, ਤੇ ਇੱਥੋਂ ਜਿਹੜਾ ਕੋਈ ਜੇ ਕੋਈ ਪਹਿਲੀ ਗੱਲ ਤਾਂ ਆਉਂਦਾ ਨਹੀਂ, ਜੇ ਕੋਈ ਰਾਸ਼ਨ ਵਗੈਰਾ ਆਉਂਦਾ ਇੱਥੋਂ ਪਿੱਛੇ ਵਾਲੀ ਲੈ ਲਓ, ਲੈ ਜਾਂਦੇ ਆ। ਹਾਂਜੀ
ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੈਗੇ ਆ?
ਨਹੀਂ, ਅਜੇ ਤੱਕ ਕੋਈ ਨਹੀਂ ਸਰ।
ਕਿੰਨੇ ਕੁ ਘਰ ਹੈਗੇ ਜਿਹੜੇ ਅੱਗੇ ਜਿਹੜੇ ਪਾਣੀ 'ਚ?
ਘਰ ਇੱਧਰ ਸਰ 40-50 ਘਰ ਬਣ ਜਾਂਦਾ ਇੱਧਰ ਜੀ।
ਕਿੰਨੇ ਲੋਕ ਹੋਣਗੇ ਘਰਾਂ 'ਚ?
ਸਰ ਤੁਸੀਂ ਹਿਸਾਬ ਲਾ ਲਓ ਇੱਧਰ 200 ਪਲੱਸ ਹੋਣੇ ਆ ਜੀ।
ਛੱਤਾਂ ਦੇ ਉੱਪਰ ਬੈਠੇ ਹੋਏ ਆ, ਘਰਾਂ ਦੇ ਵਿੱਚ ਬੈਠੇ ਹੋਏ ਆ ਲੈ ਲਓ।
ਹਾਂਜੀ ਹਾਂਜੀ, ਛੱਤਾਂ ਦੇ ਉੱਪਰ ਹੀ ਬੈਠੇ ਹੋਏ ਆ।
ਇਹ ਪਾਣੀ ਕਦੋਂ ਆਇਆ ਫਿਰ?
ਪਾਣੀ ਸਰ 4-5 ਦਿਨ ਹੋ ਗਏ ਇੱਦਾਂ ਵੱਧ ਰਿਹਾ।